ਸੋ ਲਓ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੱਛੇ ਦੜਾਣ ਲੱਗੇ ਸੋਢੀ ਤੇ ਪਿੱਤੀ ਭਾਜੀ। ਸੋ ਆਜੋ, ਕਹਿੰਦੇ ਪਿੰਡ ਬੈਂਸਾਂ ਦੇ ਸ਼ੌਕੀਨ, ਬਲਦਾਂ ਦੇ ਸ਼ੌਕੀਨ ਪਿੰਡ ਬੈਂਸਾਂ ਦੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਚੱਲਦੇ ਆਂ ਫਾਰਮ। ਬੱਕਰਾ। ਹਾਂ। ਬਲਦਾਂ ਦੇ ਸ਼ੌਕੀਨ ਪਿੰਡ ਬੈਂਸਾਂ ਦੇ ਗੱਭਰੂ। ਇਹ ਸਾਡੇ ਜਗਵਿੰਦਰ ਭਾਜੀ ਦਾ ਫਾਰਮ। ਲੜਾਣੇ ਆ ਬਲਦ ਸਾਡੇ ਸੋਢੀ ਭਾਜੀ। ਠੀਕ ਹੈ। ਹੈਂ, ਤੈਂ ਵੀ ਜਾਣਾ? ਇਹਨੂੰ ਵੀ ਨਾਲ ਜੋੜ ਲਓ, ਇਹਨੂੰ ਵੀ ਨਾਲ ਜੋੜ ਲਓ। ਦੇਖਣ ਆ ਗਿਆ ਕਿਆ ਕਰਨਾ ਹੈ। ਹਾਂ, ਇੱਧਰ ਜਗਵਿੰਦਰ ਭਾਜੀ ਨੇ ਬੱਤਖਾਂ ਵੀ ਰੱਖੀ ਵੀ ਐ, ਸ਼ੌਕੀਨ ਸਭ ਕਾਸੀ ਦੇ। ਹਾਂ, ਉੱਧਰ ਸਾਡੇ ਪਿੱਤੀ ਭਾਜੀ। ਮੈਂ ਹੁਣ ਉੱਧਰ ਤੇ ਆ ਗਿਆ ਤਾਂ ਉਹ ਜੋੜਨ ਲੱਗੇ ਵੱਛੇ ਟਾਂਗੀ 'ਚ। ਫਿਰ ਆਹ ਲੀਹ ਆ ਉਹਦੀ, ਇਹ ਲੀਹ ਤੇ ਲੈ ਕੇ ਵੀਡੀਓ ਬਣਾਣੀ ਆ ਉਹਦੀ। ਸੋ ਉਹ ਲੈ ਆਏ ਬਈ, ਦੇਖੋ ਹੁਣ ਕਰੋ ਮਜ਼ੇ, ਕਿੱਦਾਂ ਦੌੜਦੇ ਬਲਦ। ਸ਼ਾਬਾਸ਼। ਵਧੀਆ।
ਚੱਲ।
ਠੀਕ ਹੈ ਜੀ। ਭਾਜੀ ਕਹਿੰਦੇ ਵੱਛਾ ਬਹੁਤ ਵਧੀਆ ਦੌੜਿਆ। ਲਓ ਬਈ, ਆਹ ਆਂਦੇ ਵੱਛੇ। ਜਗਵਿੰਦਰ ਬੰਗਾ ਫਾਰਮ। ਵਧੀਆ ਦੌੜਦਾ। ਵਧੀਆ ਹੈ। ਗੁੱਡ ਹੈ, ਗੁੱਡ। ਇੱਧਰ ਪਿੱਤੀ ਭਾਜੀ ਵਾਲਾ ਵੀ।